ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਨਾ ਟਰੈਕਟਰ ਨੀਲੇ ਦੁਆਬਾ ਤੇ ਨੀਲੇ ਟਰੈਕਟਰ, ਇਹ ਪਛਾਣ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਆ। ਤੇ ਬਾਕੀ ਨਾ ਇੱਕ ਪੂਰੇ ਇੰਡੀਆ ਦੇ ਵਿੱਚ ਪਹਿਲਾ ਕੰਮ ਟਰੈਕਟਰਾਂ ਦੇ ਵਿੱਚ ਜਿਹੜਾ ਆਪਣੇ ਕੀਤਾ CRD ਦੇ ਵਿੱਚ, ਅੱਜ ਤੱਕ ਨਾ ਹਾਲੇ ਤੱਕ ਨਾ ਹੀ ਸੁਣਿਆ ਆਪਾਂ ਤੇ ਨਾ ਹੀ ਦੇਖਿਆ। ਜੇ ਕਿਸੇ ਨੇ ਦੇਖਿਆ ਜਾਂ ਕੀਤਾ ਤੇ ਦੱਸ ਦਿਓ ਤੁਸੀਂ। ਆਪਾਂ ਪਹੁੰਚੇ ਹਾਂ SS Kular farm ਤੇ। ਇਹ ਵੀਰਾਂ ਦੀ ਸੋਹਣੀ ਖੇਤੀ ਆ, ਘਰ ਦੇ ਟਰੈਕਟਰ ਆ। ਆ ਜਾਓ ਬਾਈ ਜੀ, ਆ ਜਾਓ ਵੀਰੇ, ਸਾਰੇ ਵੀਰ ਆ ਜਾਓ। ਜਿਹੜੀ ਮੈਂ ਗੱਲ ਕੀਤੀ ਆ ਵੀ ਇੰਡੀਆ ਦਾ ਪਹਿਲਾ ਟਰੈਕਟਰ, ਉਹ ਆਪਣੇ ਜਸਵੀਰ ਉਹਨਾਂ ਨੇ ਕੀਤਾ। ਤੇ ਉਹਨੂੰ ਕੀਤਾ ਕੀ ਆ CRD ਨੂੰ, ਕਿਉਂਕਿ CRD ਦਾ ਬੜਾ ਵੱਡਾ ਹੋਆ ਬਣਿਆ ਵੀ ਹਲੇ ਤੱਕ ਕੁਝ ਹੋ ਨਹੀਂ ਸਕਦਾ। ਆ ਜਾ ਗੌਰਵ ਲਾਗੇ, ਵੀ ਕੁਝ ਹੋ ਨਹੀਂ ਸਕਦਾ ਹਨਾ। ਉਹ ਇਹਨਾਂ ਨੇ ਕੀ ਕੀਤਾ ਕੀ ਨਹੀਂ, ਉਹ ਆਪਾਂ ਜਸਵੀਰ ਨੂੰ ਪੁੱਛਦੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, CRD ਬਹੁਤ ਨਾ ਡਰ ਲੱਗਦਾ ਮਿਸਤਰੀ ਵੀਰਾਂ ਨੂੰ CRD ਤੋਂ।
ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਾ?
ਨਹੀਂ ਭਾਜੀ।
ਕਿਉਂਕਿ ਇਹਦਾ ਐ ਹੁੰਦਾ ਨਾ, ਜਿਵੇਂ ਆਪਾਂ ਉਹ ਗੱਡੀਆਂ ਵਾਲਾ ਹਿਸਾਬ ਕਿਤਾਬ ਹੁੰਦਾ ਵੀ ਡਰ ਲੱਗਦਾ ਵੀ ਇਹਨੂੰ ਕੁਝ ਹੋ ਗਿਆ ਤੇ ਪਤਾ ਨਹੀਂ ਰਿਪੇਅਰ ਹੋਣਾ ਕਿ ਨਹੀਂ ਹੋਣਾ, ਬਣੂਗਾ ਕਿ ਨਹੀਂ ਬਣੂਗਾ, ਉਹ ਹਿਸਾਬ ਕਿਤਾਬ ਦੱਸਿਓ ਮੈਨੂੰ।
ਹਾਂਜੀ ਹਾਂਜੀ। ਉਹ ਹੌਸਲਾ ਰੱਖ ਕੇ ਹੀ ਭਾਜੀ ਸਾਰਾ ਕੁਝ ਕਰਨਾ ਪੈਂਦਾ।
ਡਰ ਲੱਗਾ ਪਹਿਲਾਂ ਪਹਿਲਾਂ ਕਿ ਨਹੀਂ?
ਨਹੀਂ, ਉਹ ਫਿਰ ਜਦ ਤੱਕਿਆ ਹੀ ਸੀਗਾ ਵੀ ਕਰਕੇ ਹੀ ਦੇਣਾ ਆ, ਤਾਂ ਭਾਜੀ ਉਹਨਾਂ ਨੂੰ ਕਰਕੇ ਹੀ ਦਿੱਤਾ। ਹਾਂਜੀ ਹਾਂਜੀ।
ਓਕੇ। ਇਹ ਆਪਾਂ ਜਿੱਥੇ ਖੜੇ ਹਾਂ ਕਿਹੜਾ ਪਿੰਡ ਆ?
ਇਹ ਕੁਲਾਰ ਪਿੰਡ ਆ ਆਪਣਾ, ਜਿਹੜਾ ਉੱਗੀ ਚਿੱਟੀ ਦੇ ਲਾਗੇ, ਨਕੋਦਰ ਲਾਗੇ।
ਨਕੋਦਰ ਲਾਗੇ।
ਹਾਂਜੀ ਹਾਂਜੀ।
ਇਹ ਟਰੈਕਟਰ ਦੇ 5620, 5620 ਆਪਾਂ 5630 ਦੇ ਬਰਾਬਰ ਜਾਊਗਾ ਕਿ ਨਹੀਂ?
ਹਾਂਜੀ। ਜਿਹੜਾ CRD ਆਪਣਾ 75 HP ਆਉਂਦਾ ਆ, ਉਹਦੇ ਨਾਲੋਂ ਵੱਧ ਹੀ ਕੰਮ ਕਰੂਗਾ ਜੀ।
ਵੱਧ ਹੀ ਕਰੂਗਾ, ਮੈਂ ਘੱਟ ਤਾਂ ਨਹੀਂ ਰਹਿੰਦਾ?
ਹਾਂਜੀ ਹਾਂਜੀ। ਨਹੀਂ, ਘੱਟ ਨਹੀਂ ਰਹੂਗਾ, ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ।
ਹਾਂ, ਆਪਾਂ ਚਲਾ ਕੇ ਵੀ ਦੇਖਣਾ ਇਹਨੂੰ, ਆਪਾਂ ਇਕੱਲੀਆਂ ਹਵਾ 'ਚ ਗੱਲਾਂ ਨਹੀਂ, ਆਪਾਂ ਚਲਾ ਕੇ ਵੀ ਦਿਖਾਵਾਂਗੇ ਵੀ ਇਹ ਕੀ ਕਰਦਾ ਕੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀਰੇ ਇਹਦਾ ਜਿਵੇਂ ਹੁਣ ਸਿੱਧੀ ਜੀ ਗੱਲ ਆ, ਇਹਦੇ ਇੰਜਨ ਦਾ ਕੁਝ ਕਰਿਆ ਜਾਂ ਇਹਦੇ ਉਹ ਜਿਹਨੂੰ ਦਿਮਾਗ ਆਪਾਂ ਕਹਿ ਦਿੰਦੇ ECM, ਉਹਦੇ ਤੋਂ ਕੁਝ ਕਰਿਆ, ਕਿਹਦੇ ਤੋਂ ਕਰਿਆ?
ਹਾਂਜੀ, ਉਹ ਅਸੀਂ ਆਪ ਦਾ ਲਾਇਆ। ਹਾਂਜੀ
ECM ਆਪਦਾ ਲਾਇਆ,
ਹਾਂਜੀ। ਹੋਰ ਕੋਈ ਨਾਟ
ਲੋਕਲ ਤਾਂ ਨਹੀਂ ਲੈ ਕੇ ਲਾਤਾ ਇੱਥੋਂ ਚੱਕ ਕੇ ਕਿਤੋਂ ਕਿ ਇੰਪੋਰਟਡ ਆ
ਨਹੀਂ ਨਹੀਂ ਨਹੀਂ, ਇੰਪੋਰਟਡ ਹੀ ਆ ਭਾਜੀ।
ਸਾਰਾ ਕੁਝ ਜੋ ਵੀ ਲਾਇਆ?
ਹਾਂਜੀ ਹਾਂਜੀ।
ਠੀਕ ਆ। ਇੰਜਨ ਦਾ ਕੁਝ ਕੀਤਾ?
ਇੱਕ ਬੋਲਟ ਤੱਕ ਨਹੀਂ ਛੇੜਿਆ ਜੀ।
ਇੰਜਨ ਸਾਰਾ ਜੋ ਕੰਪਨੀ ਵੱਲੋਂ ਉਦਾਂ ਹੀ ਆ।
ਹਾਂਜੀ, ਤੁਸੀਂ ਦਿਖਾ ਦਿਓ ਵੀਡੀਓ ਜਿੱਦਾਂ ਮਰਜ਼ੀ, ਕੋਈ ਇਹ ਬੋਲਟ ਤੋਂ ਰੰਗ ਨਹੀਂ ਲੱਥਾ, ਕੋਈ ਨਹੀਂ ਚੇਂਜ ਕੀਤਾ।
ਓਕੇ ਜੀਵਨ, ਉਹਦੇ ਪਿੱਛੇ ਖੜੀ ਮਾੜਾ ਧਿਆਨ ਰੱਖੀ। ਹਾਂਜੀ, ਵੀ ਕੋਈ ਇੰਜਨ ਦਾ ਕੁਛ ਨਹੀਂ ਕੀਤਾ।
ਹਾਂ, ਨਹੀਂ ਨਹੀਂ ਕੀਤਾ।
ਪੰਪ ਤਾਂ ਸੱਚ ਇਹਨੂੰ ਫਿਰ ਆਉਂਦਾ ਹੀ ਨਹੀਂਗਾ, ਇਹਦਾ ਸਿੱਧਾ ਰੇਲਿੰਗ ਸਿਸਟਮ ਆ ਹਨਾ।
ਹਾਂਜੀ ਹਾਂਜੀ, ECU ਲੱਗਾ। ਹਾਂਜੀ ਹਾਂਜੀ ਹਾਂਜੀ।
ਆਪਾਂ ਦਿਖਾਈਏ, ਸ਼ੋਅ ਚੱਕ ਕੇ ਦਿਖਾ ਸਕਦੇ ਹਾਂ?
ਹਾਂਜੀ ਹਾਂਜੀ, ਦਿਖਾ ਦਿਓ।
ਆ ਜਾ ਵੀ ਸ਼ੇਰਾ ਲਾਗੇ। ਵਾਹਿਗੁਰੂ।
ਥੱਲੇ ਨੂੰ ਭਾਜੀ, ਥੱਲੇ।
ਅੱਛਾ ਸੌਰੀ, ਮੈਂ ਉੱਪਰ ਨੂੰ। ਵੀ ਇੰਜਣ ਸਾਰਾ ਓਕੇ ਆ।
ਹਾਂਜੀ, ਕਿਸੇ ਨੂੰ ਸਾਰਾ ਸੀਲਡ ਹੀ ਆ, ਕਿਸੇ ਚੀਜ਼ ਨੂੰ ਚਾਬੀ ਨਹੀਂ ਲਾਈ।
ਠੀਕ ਆ ਵੀਰੇ, ਜੋ ਕੀਤਾ ਵੀ ਇਹਦੇ ਇੱਥੇ ਦਿਮਾਗ ਨਾਲ ਹੀ ਕੀਤਾ, ਉਹਦੇ ਤੋਂ ਹੀ ਮਤਲਬ ਪਾਵਰ ਇਹਦੀ ਵੱਧ ਜਾਂਦੀ ਆ।
ਹਾਂਜੀ ਹਾਂਜੀ ਸੀ। ਹਾਂਜੀ ਹਾਂਜੀ।
ਵੀਰੇ ਹੁਣ ਤੁਹਾਨੂੰ ਤਾਂ ਚਲੋ ਕੰਪਨੀਆਂ, ਜਿਵੇਂ ਕੰਪਨੀਆਂ ਤਾਂ ਲਿਆਪ ਵੀ ਨਹੀਂ ਇਹ ਚੀਜ਼ ਦੇ ਰਹੀਆਂ ਹਨਾ, ਉਹ ਵੀ ਗੱਲਾਂ 'ਚ ਹੀ ਕਹਿੰਦੇ ਹੁੰਦੇ ਆ ਜੋ ਵੀ ਹਿਸਾਬ ਕਿਤਾਬ।
ਹਾਂਜੀ ਹਾਂਜੀ।
ਇਹਦੀ ਪਾਵਰ ਇਦੋਂ ਵੀ ਵੱਧ ਸਕਦੀ ਜੇ ਕਿਸੇ ਨੇ ਵਧਾਉਣੀ ਹੋਵੇ ਕਿ ਨਹੀਂ, ਕਿ ਇੱਥੋਂ ਤੱਕ ਆ?
ਉਹਦੇ ਨਾਲ ਵੀ ਟਰਬੋ ਚਾਰਜ ਉਸ ਹਿਸਾਬ ਨਾਲ ਲੱਗਣਾ ਜੀ, ਇਹ ਆਮ ਟਰਬੋ ਨਹੀਂ ਲੱਗਣਾ ਇਹਨੂੰ।
ਅੱਛਾ ਜੀ, ਵੀ ਟਰਬੋ ਚੇਂਜ ਕਰਨਾ ਪਊ।
ਹਾਂਜੀ, ਸਟੇਜ ਹੁੰਦੀਆਂ ਇਹਦੇ ਵਿੱਚ, ਸੈਕਿੰਡ, ਫਸਟ, ਥਰਡ। ਇਹ ਹੁਣ ਫਸਟ ਸਟੇਜ ਕੀਤਾ।
ਠੀਕ ਹੈ ਜੀ,
ਹਾਂਜੀ।
ਵੀ ਆਪਾਂ ਫਸਟ ਸਟੇਜ ਕੀਤਾ, ਤੁਹਾਡੇ ਕਹਿਣ ਦਾ ਮਤਲਬ ਸੈਕਿੰਡ ਤੇ ਇਦੋਂ ਗਾਂਹ ਜਾਊ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਫਿਰ ਹੋਰ ਵੀ ਇਹਦਾ ਖਰਚੇ ਨੂੰ ਵੀ ਫਰਕ ਪੈਣਾ ਆ ਥੋੜ੍ਹਾ ਜਿਹਾ, ਅਤੇ ਨਾਲ ਫਿਰ ਦੋ ਤਿੰਨ ਚੀਜ਼ਾਂ ਵੀ ਚੇਂਜ ਹੋਣੀਆਂ।
ਵੀਰੇ ਜਿਵੇਂ ਹੁਣ ਡੀਜ਼ਲ ਖਰਚੇ ਦੀ ਗੱਲ ਕਰੀਏ, ਉਹਦਾ ਕੀ ਹਿਸਾਬ ਕਿਤਾਬ ਆ?
ਡੀਜ਼ਲ ਖਰਚਾ ਪਹਿਲੇ ਨਾਲੋਂ ਘੱਟ ਹੀ ਲਊਗਾ ਜੀ ਡੀਜ਼ਲ।
ਪਹਿਲਾਂ ਨਾਲੋਂ ਘੱਟ ਹੀ ਖਾਊਗਾ, ਵਾਧਾ ਤਾਂ ਨਹੀਂ?
ਹਾਂਜੀ। ਨਹੀਂ, ਵਧੂਗਾ ਨਹੀਂ, ਉਹ ਸਾਰੇ ਲੈਪਟਾਪ 'ਤੇ ਹੋ ਜਾਂਦੀ ਸੈਟਿੰਗ।
ਇਹਦਾ ਜਿਵੇਂ ਆਪਣੇ ਬਿੱਟੂ ਭਾ ਪੰਪ ਕਰਦਾ, ਉੱਥੇ ਮਸ਼ੀਨ ਤੇ ਆਉਂਦਾ ਵੀ ਕਿੰਨੇ ਸੀਸੀ ਡੀਜ਼ਲ ਖਾਊਗਾ, ਇਹਦਾ ਲੈਪਟਾਪ ਤੇ ਆਉਂਦਾ
ਹਾਂਜੀ। ਹਾਂਜੀ, ਇਹ 'ਤੇ ਇਹਦਾ ਗ੍ਰਾਫ ਆਉਂਦਾ।
ਗ੍ਰਾਫ ਆਉਂਦਾ, ਉੱਥੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਟਾਈਮ ਦਾ ਕਿੰਨਾ ਖਾਊ।
ਹਾਂਜੀ, ਇਹਦਾ ਵੀ ਆਪਾਂ ਇਹ ਰੇਸ਼ੋ ਕਿੰਨੀ ਰੱਖਣੀ ਆ, ਡੀਜ਼ਲ ਕਿੰਨਾ ਰੱਖਣਾ, ਉਸ ਹਿਸਾਬ ਨਾਲ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਤੁਸੀਂ ਇਹਨੂੰ ਉੱਥੇ ਜਿਵੇਂ ਹੁਣ ਇੱਥੇ ਤਾਂ ਆਪਾਂ ਚਲਾ ਕੇ ਵੀਰਾਂ ਦੇ ਸਾਹਮਣੇ ਸਾਰਾ ਕੁਝ ਦੇਖ ਹੀ ਲੈਣਾ, ਉੱਥੇ ਤੁਸੀਂ ਚੈੱਕ ਕਰਿਆ ਇਹਨੂੰ?
ਹਾਂਜੀ ਹਾਂਜੀ। ਇੱਥੇ ਮੈਂ ਭਾਜੀ ਉਹਨਾਂ ਨੂੰ ਸੱਦ ਕੇ ਫਿਰ ਇਹਨਾਂ ਨੂੰ ਮੈਂ ਸਾਰੇ ਚੈੱਕ ਕਰਾਇਆ ਵੀ ਕਿੱਥੇ ਕੁ ਤੁਸੀਂ ਟਿਕਾਉਣਾ ਹੈ, ਫਿਰ ਉੱਥੇ ਕੁ ਟਿਕਾ ਕੇ ਦਿੱਤਾ ਇਹਨਾਂ ਨੂੰ।
ਅੱਛਾ, ਐਂ ਵੀ ਹੋ ਜਾਂਦਾ ਜੇ ਇਦੋਂ ਗਾਂਹ ਕਹਿ ਦਿੰਦੇ?
ਹਾਂਜੀ, ਕਰਕੇ ਦਿਖਾ ਲਿਆ ਸੀਗਾ। ਫਿਰ ਟਰਬੋ ਨੂੰ ਪ੍ਰੋਬਲਮ ਆਉਂਦੀ ਸੀਗੀ, ਫਿਰ ਘੱਟ ਕਰਕੇ ਦਿੱਤਾ।
ਅੱਛਾ ਓਕੇ, ਵੀ ਜਿੱਥੇ ਕਿ ਹੁਣ ਇਹ ਪੂਰੇ ਇਹਦੀ ਲਾਈਫ ਤੇ ਕੋਈ ਫਰਕ ਤਾਂ ਨਹੀਂ ਪਊ?
ਨਹੀਂ, ਉੱਥੇ ਹੀ ਕਰਕੇ ਦਿੱਤਾ ਵੀ ਲਾਈਫ ਨੂੰ ਨਾ ਫਰਕ ਪਵੇ, ਅੱਗੇ ਨਾਲੋਂ ਲੌਂਗ ਚੱਲੇ ਜਿੱਦਾਂ।
ਵੀ ਹੁਣ ਇਹਦੇ ਕੋਈ ਇੰਜਣ ਜਾਂ ਕਿਸੇ ਪਾਰਟ ਨੂੰ ਕੋਈ ਨੁਕਸਾਨ ਨਹੀਂ?
ਹਾਂਜੀ, ਉਹ ਨੁਕਸਾਨ ਨਾ ਹੋਵੇ, ਉੱਥੇ ਕਰਕੇ ਦਿੱਤਾ। ਹਾਂਜੀ, ਜੈਨੂਅਨ ਕਰਕੇ ਦਿੱਤਾ ਪੂਰਾ।
ਠੀਕ ਆ ਬਈ।
ਕੋਈ ਤਾਰ ਨਹੀਂ ਕੱਟੀ, ਕੋਈ ਕੁਛ ਨਹੀਂ ਕੀਤਾ।
ਜੋ ਓਰੀਜਨਲ ਵਾਇਰਿੰਗ ਆਉਂਦੀ ਉਦਾਂ ਹੀ ਆ।
ਹਾਂਜੀ ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਇਹਨੂੰ ਜਿੱਦਾਂ ਉੱਦਾਂ ਅਸੀਂ 2 ਮਹੀਨੇ ਲਾਤੇ ਆ, ਹੁਣ ਗਾਂਹ ਵਾਲਿਆਂ ਨੂੰ ਟਾਈਮ ਥੋੜ੍ਹਾ ਲੱਗੂਗਾ।
ਅੱਛਾ, ਗਾਂਹ ਵਾਲਿਆਂ ਨੂੰ ਤਾਂ ਤੁਹਾਨੂੰ ਪਤਾ ਲੱਗ ਗਿਆ ਤੇ ਐਂ ਹੀ ਚੱਕ ਦਿਆ ਕਰਨੇ ਫੱਟੇ ਹੈ।
ਹਾਂਜੀ ਹਾਂਜੀ। ਹਾਂਜੀ, ਥੋੜ੍ਹੀ ਮਸ਼ੀਨਰੀ ਮੰਗਾਈ ਆ, ਇੰਪੋਰਟ ਕਰਾਈ ਬਾਹਰੋਂ।
ਓਕੇ, ਦੂਜਾ ਬਾਈ ਗਿਆ ਆ ਹਨਾ।
ਹਾਂਜੀ ਹਾਂਜੀ, ਉਹ ਬਾਹਰ ਨੂੰ ਗਿਆ ਤਾਂ ਹੀ। ਹਾਂਜੀ, ਅਤੇ ਉਹਦੇ ਚੱਕਰ 'ਚ ਫਿਰ ਅਸੀਂ ਇੱਕੋ ਦਿਨ 'ਚ ਜਾਂ ਦੂਜੇ ਦਿਨ ਟਰੈਕਟਰ ਦੇ ਦਿਆ ਕਰਨਾ।
ਹਾਂ ਓਕੇ।
ਹੁਣ ਥੋੜ੍ਹਾ ਜਿਹਾ ਜਿੱਦਾਂ ਕਿਸੇ ਨੇ ਵੀਰ ਨੇ ਭਰਾ ਨੇ ਭੇਜਣਾ ਆ, ਉਹਨੂੰ ਫਿਰ 10 ਕੁ ਦਿਨ ਦਾ ਟਾਈਮ ਲੱਗਿਆ ਕਰਨਾ, ਫਿਰ ਦੇ ਦਿਆ ਕਰਨਾ।
ਵੀ ਜਿਹੜੇ ਵੀਰ ਨੇ ਵੀ CRD ਟਰੈਕਟਰ Holland ਦਾ ਹੀ ਆਪਣੇ ਕੋਲੇ ਸਪੈਸ਼ਲ ਆ ਜਾਂ ਦੂਜਿਆਂ ਦਾ ਵੀ ਲੈ ਕੇ ਲਿਆ ਹੋਲੈਂਡ ਦਾ?
ਹਾਂਜੀ ਹਾਂਜੀ। ਨਹੀਂ ਨਹੀਂ, ਜੌਨ ਡੀਅਰ ਦਾ ਵੀ ਰੈਡੀ ਆ ਕੰਮ।
ਅੱਛਾ, ਜੌਂਡੀਅਰ ਦਾ ਵੀ ਰੈਡੀ ਆ।
ਹਾਂਜੀ ਹਾਂਜੀ, ਹੋਲੈਂਡ ਦਾ ਜਿਹੜਾ ਪਿਆਰ ਜ਼ਿਆਦਾ ਆ, ਤਾਂ ਪਹਿਲੋਂ ਇਹੀ ਕੀਤਾ।
ਇਹ ਮੇਰੀ ਹਰੇਕ ਵੀਡੀਓ 'ਚ ਬੇਇੱਜ਼ਤੀ ਕਰਦਾ ਯਾਰ ਹੈਂ।
ਮਰਜ਼ੀ ਭਰਾਵਾ ਤੇਰੀ ਹੈ। ਚਲੋ ਕੋਈ ਗੱਲ ਨਹੀਂ, ਹੁੰਦਾ ਪਿਆਰ, ਵਧੀਆ ਚੀਜ਼ ਨਾਲ ਪਿਆਰ ਹੋਣਾ ਵੀ ਚਾਹੀਦਾ।
ਹਾਂਜੀ ਹਾਂਜੀ।
ਵੀ ਜੌਂਡੀਅਰ ਨੂੰ ਟਾਈਮ ਜਦੋਂ ਉਹ ਕਰਤਾ
ਨਹੀਂ, ਬਸ ਆਪਾਂ ਉਹਨੂੰ ਇਸ ਮਹੀਨੇ ਦੇ ਵਿੱਚ ਵਿੱਚ ਪਾ ਦੇਣੀ ਵੀਡੀਓ।
ਉਹਦਾ ਵੀ ਚੱਕ ਦੇਣੇ ਫੱਟੇ ਉਹਦੇ ਵੀ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਗੱਲ ਯਾਰ।
ਉਹ
ਜਦੋਂ ਜਦੋਂ ਦਾ ਮੈਂ ਇਸ ਫੀਲਡ 'ਚ ਆ, ਉਦੋਂ ਦਾ CRD ਨੂੰ ਇੰਨਾ ਵੱਡਾ ਹਊਆ ਬਣਾਇਆ ਨਾ ਵੀ ਮਿਸਤਰੀ ਵੀਰਾਂ ਨੂੰ ਕੰਮ ਛੱਡਣੇ ਪੈਣੇ ਆ, ਇਦਾਂ ਹੋ ਜਾਣਾ, ਉਦਾਂ ਹੋ ਜਾਣਾ, ਤੇ ਤੁਸੀਂ ਪਤੰਦਰੋਂ ਉਹ ਵੀ ਕੰਮ ਚੱਕ ਦਿੱਤੇ ਫੱਟੇ ਹੈ।
ਹਾਂਜੀ ਹਾਂਜੀ। ਨਹੀਂ ਨਹੀਂ। ਹਾਂਜੀ ਹਾਂਜੀ।
ਚਲੋ ਵਧੀਆ। ਬਾਕੀ ਟਰੈਕਟਰ ਪਿੱਛੋਂ ਤੋਂ ਉਵੇਂ ਹੀ ਹੋਣਾ ਜੋ ਓਰੀਜਨਲ।
ਹਾਂਜੀ ਹਾਂਜੀ। ਉਹ ਤਾਂ ਰੀਜਨਲ ਹੀ ਹੈ ਕੰਪਨੀ ਦਾ, ਕੋਈ ਚੱਕਰ ਨਹੀਂ।
ਇਹ ਆਪਣੇ ਕਿਹੜੇ ਵੀਰ ਨੇ ਕਰਵਾਇਆ ਵੀਰੇ? ਆਇਓ ਮਾੜਾ ਜਿਹਾ ਲਾਗੇ, ਆਜੋ ਆਜੋ ਵੀਰੇ।
ਹਾਂਜੀ।
ਵੀਰੇ ਪਹਿਲਾਂ ਨਾਲੋਂ ਫਰਕ ਲੱਗਾ ਤੁਹਾਨੂੰ?
ਭਾਈ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ ਵੀ ਜਿੱਦਾਂ ਪਹਿਲਾਂ ਕੁਛ ਵੀ ਨਹੀਂ ਸੀਗਾ।
ਮਾੜਾ ਜਿਹਾ ਟਰੈਕਟਰ ਦੇ ਲਾਗੇ ਆ ਜਾਓ।
ਇੱਥੇ।
ਪਹਿਲਾਂ ਨਾਲੋਂ ਬਹੁਤ ਫਰਕ ਆ।
ਬਹੁਤ ਜ਼ਿਆਦਾ ਭਾਜੀ ਜਿੱਦਾਂ।
ਪਹਿਲਾਂ ਚਲਾ ਕੇ ਜਿਵੇਂ ਦੇਖਿਆ ਉੱਥੇ ਚੈੱਕ ਕੀਤਾ ਹੋਊਗਾ, ਕਿਉਂਕਿ ਮੈਂ ਵੀ ਜਿਵੇਂ ਟਰੈਕਟਰ ਕਰਾਇਆ ਆਪਾਂ ਪਹਿਲਾਂ ਚਲਾ ਕੇ ਦੇਖਿਆ ਹੀ ਸੀ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਵੀ ਪਹਿਲਾਂ ਨਾਲੋਂ ਫਰਕ ਆ
ਬਹੁਤ ਜ਼ਿਆਦਾ ਹੀ ਆ ਭਾਜੀ, ਥੋੜ੍ਹਾ ਵੀ ਨਹੀਂ ਆਪਾਂ ਕਹਿ ਸਕਦੇ, ਬਹੁਤ ਜ਼ਿਆਦਾ ਵਾ।
ਬਹੁਤ ਜ਼ਿਆਦਾ। ਤੁਸੀਂ ਘਰੇ ਲਿਆ ਕੇ ਕਿੰਨੇ ਦਿਨ ਹੋ ਗਏ ਆਪਣੇ ਕੋਲ ਇੱਥੇ ਆਇਆ ਨੂੰ?
ਕੱਲ੍ਹ 2 ਕੁ ਦਿਨ ਹੀ ਹੋਏ ਜੇ ਭਾਜੀ, 2 ਦਿਨ ਹੋ ਗਏ ਇੱਥੇ
2 ਦਿਨ ਹੋ ਗਏ ਇਹਨਾਂ ਦੇ।
2 ਦਿਨ।
ਲਿਆਂਦਿਆਂ।
ਘਰੇ ਲਿਆ ਕੇ ਇਹਨੂੰ ਪੂਰਾ ਚੈੱਕ ਕੀਤਾ ਚਲਾ ਕੇ ਵੀ ਪਹਿਲਾਂ ਨਾਲੋਂ ਇੰਪਲੀਮੈਂਟ ਜ਼ਿਆਦਾ ਖਿੱਚਦਾ ਕਿ ਨਹੀਂ?
ਹਾਂਜੀ ਭਾਜੀ। ਜ਼ਿਆਦਾ ਭਾਜੀ, ਪਹਿਲਾਂ ਤਾਂ ਜਿੱਦਾਂ ਵੀ ਨਹੀਂ ਕੁਛ ਵੀ ਨਹੀਂ ਸੀਗਾ।
ਓਕੇ,
ਹਾਂਜੀ, ਹੁਣ ਤਾਂ ਵੀ ਜਿੱਦਾਂ ਨੋਰਮਲ ਆਪਣੇ ਆ ਨੌਨ CRD ਚੱਲਦੇ, ਉੱਦਾਂ ਚੱਲਦਾ।
ਉੱਦਾਂ ਚੱਲਦਾ ਟਰੈਕਟਰ।
ਹਾਂਜੀ।
ਬਾਬੇ ਦੀ ਮਿਹਰ ਨਾਲ ਤੁਸੀਂ ਸਾਰਿਆਂ ਦੇ ਵੈਸੇ ਤਜਰਬੇ ਕੀਤੇ, 36 30 ਜ਼ਿਆਦੇ ਆ ਹਨਾ।
ਹਾਂਜੀ ਹਾਂਜੀ।
ਉਹ ਵਾਲਾ ਕਿਹੜਾ?
ਉਹ 7500।
7500 ਭਾਜੀ।
7500। ਉਹ 75 HP ਚ ਹੀ ਆਉਂਦਾ।
ਹਾਂਜੀ, ਉਹ ਵੀ ਕੀਤਾ ਅਪਗ੍ਰੇਡ। ਹਾਂਜੀ
ਹੱਥ ਤਾਂ ਮੈਨੂੰ ਲੱਗਦਾ ਤੁਹਾਡੇ ਸਾਰਿਆਂ ਨੇ ਲੱਗੇ ਹੋਣੇ ਆ।
ਹਾਂਜੀ ਹਾਂਜੀ, ਸਾਰੇ ਹੀ ਕੀਤੇ ਆ।
ਤੁਹਾਡੇ ਤੇ ਮੈਨੂੰ ਲੱਗਦਾ ਬਿੱਟੂ ਭਾ ਦੋਵਾਂ ਦੇ ਹੀ ਲੱਗੇ ਹੋਣੇ ਆ, ਹੋਰ ਤਾਂ ਕਿਸੇ ਦੇ ਹੱਥ ਲੱਗੇ ਨਹੀਂ ਹੋਣੇ।
ਹਾਂਜੀ ਹਾਂਜੀ।
ਚਲੋ ਉਹਨਾਂ ਦਾ ਵੀ ਮੈਂ ਪੁੱਛਦਾ ਵੈਸੇ। ਤੇ ਇਹਨੂੰ ਹੁਣ ਆਪਾਂ ਜਦੋਂ ਚਲਾਇਆ, ਕਿਹੜੇ ਇੰਪਲੀਮੈਂਟ ਤੇ ਚਲਾਉਣਾ ਇਹਨੂੰ?
ਆਪਾਂ ਹੁਣ ਟਿੱਲਰਾਂ ਦੇ ਵੀ ਚਲਾਉਣਾ ਜੀ, ਡੈਸਕਾਂ ਦੇ ਵੀ ਚਲਾਉਣਾ।
ਦੋਨਾਂ ਦੇ ਆਪਾਂ ਚਲਾ ਕੇ ਦੇਖ ਲਾਂਗੇ ਵੀ ਕੀ ਕਰਦਾ ਕੀ ਨਹੀਂ।
ਹਾਂਜੀ ਹਾਂਜੀ। ਹਾਂਜੀ।
ਖੇਤ ਆਪਾਂ ਆ ਗਏ ਆ। ਮਗਰ ਹਲ ਕਿੰਨੇ ਵੀਰੇ?
ਹਾਲ 15।
15। 15 ਹਲ ਆ ਤੇ ਹਲ ਵੀ ਪੂਰੇ ਹੈਵੀ ਆ। ਇਹ ਆਪਣਾ ਖੇਤ ਇੱਕ ਇੱਥੇ
ਆਲੂ ਜ਼ਿਆਦਾ ਤੇ ਹੁੰਦਾ।
ਆਲੂ ਜਦੇ ਆਲੂ ਮੱਕੀ, ਆਪਾਂ ਅੱਗੇ ਵੀ ਵੈਸੇ ਤਾਂ ਦੱਸਿਆ।
ਹਾਂਜੀ ਹਾਂਜੀ।
ਖੇਤ ਮੇਰਾ ਵੀ ਤੁਸੀਂ ਚੈੱਕ ਕਰ ਲਓ ਪੂਰਾ ਓਕੇ। ਤੇ ਲਿਫਟ ਤੇ ਲੀਵਰ ਦਿਖਾ ਦੇ ਵੀਰੇ। ਇਹਨੂੰ ਕਿਹੜੇ ਗੇਅਰ 'ਚ ਆਪਾਂ ਚਲਾਉਣਾ ਨਾ?
ਪਹਿਲੇ ਆਈ ਚ ਤੇ ਤੀਜੇ ਐਮ ਚ।
ਪਹਿਲਾ ਹਾਈ, ਤੀਜਾ ਮੀਡੀਅਮ।
ਹਾਂਜੀ।
ਚੱਲ ਮੇਰਾ ਵੀਰ, ਮੇਰਾ ਵੀ ਤੂੰ ਟਰੈਕਟਰ ਤੇ ਧਿਆਨ ਰੱਖੀ। Very good.
ਵੀਡੀਓ।
ਹੁਣ ਇਹ ਕਿਹੜੇ ਗੇਅਰ ਚਲਾਇਆ ਵੀਰੇ? ਹੁਣ ਕਿਹੜੇ ਗੇਅਰ 'ਚ?
ਸੋਚਣਾ ਹੀ ਪੈਣਾ ਕਿਹੜਾ ਗੇਅਰ ਲਾਇਆ।
ਇੱਕ ਤਾਂ ਨਾ ਜੋਨ ਦਾ ਨਾ modify ਕਰਾਇਆ, ਮੈਨੂੰ ਲੱਗਦਾ ਸਾਰੇ ਗੇਅਰ ਵੀ ਲਾ ਲਏ ਵੇਂਦੇ ਨੇ ਵੀ ਫਲਾਣਾ ਲਾ ਲਈਏ ਫਲਾਣਾ।
ਮੇਰੇ ਹਿਸਾਬ ਨਾਲ ਤੀਜਾ ਐਮ ਲੱਗਦਾ।
ਤੀਜਾ ਮੀਡੀਅਮ।
ਪਹਿਲੋਂ ਮੀਡੀਅਮ 'ਚ ਛੱਡਿਆ ਵਾ, ਪਹਿਲੇ 'ਚ।
ਹਾਂ,
ਤੇ ਇਹਨੇ ਹੁਣ ਤੀਜਾ ਐਮ ਲਾਇਆ।
ਆਪਾਂ ਉੱਪਰ ਬੈਠ ਕੇ ਵੀ ਦਿਖਾਵਾਂਗੇ ਵੀਰਾਂ ਨੂੰ ਵੀ ਚੱਕਰ ਕਿਵੇਂ ਤੋੜਦਾ ਕਿਵੇਂ ਨਹੀਂ।
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਆਪਾਂ ਐਂ ਹੀ ਦਿਖਾ ਦੇਣਾ ਹਿਸਾਬ ਕਿਤਾਬ। ਇਹਨੂੰ ਮੋੜ ਕੇ ਦਿਖਾ ਦੇ ਵੀਰ। ਹੁਣ ਆਪਾਂ ਨਾ ਇਹਦੇ ਉੱਤੇ ਚੱਲਦੇ ਆਂ ਵੀਰੇ, ਐਂ ਹੀ। ਆ ਜਾ, ਆ ਜਾਓ ਵੀਰੇ, ਜੱਸ ਵੀਰੇ, ਕਿਉਂਕਿ ਆਪਾਂ ਦੇਖਣਾ ਵੀ ਚੱਕਰ ਕੀ ਹਿਸਾਬ ਕਿਤਾਬ ਆ ਹਨਾ। ਉਧਰੋਂ ਲੀਵਰ ਦਿਖਾ ਦੀ ਮੇਰਾ ਵੀਰ, ਇੱਧਰ ਆ ਜਾ, ਇੱਧਰ ਲੀਵਰ ਦਿਖਾ ਦੇ, ਦੋਨੇ ਥੱਲੇ ਹੀ ਆ ਨਾ, ਕਿਉਂਕਿ ਵੀਰ ਭਰਾ ਐ ਨਾ ਕਹਿਣ ਵੀ ਇਹਨੂੰ ਨਾ ਇੱਧਰ ਹੀ ਬਹਿ ਜਾ ਮੇਰਾ ਵੀਰ, ਜਾਂ ਤੂੰ ਜਾਂ ਇੱਧਰ ਆ ਜਾ। ਇਹ ਬੜਾ ਤੇਜ਼ ਨਹੀਂ ਭਾਬ, ਸਲੋ ਜਿਹੀ ਛੱਡ ਦੋ। ਆਪਾਂ ਤਾਂ ਇਹ ਦੇਖਣਾ ਵੀ ਹਾਂ ਘੱਟ ਕਰ ਲਓ ਭਾਵੇਂ ਘੱਟ ਨੂੰ, ਬਸ ਚੱਲ। ਪਹਿਲਾਂ ਇੱਥੋਂ ਮੁੜਦਾ ਸੀ?
ਨਹੀਂ ਭਾਜੀ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਪਹਿਲਾਂ ਨਹੀਂ ਮੁੜਦਾ। ਧਿਆਨ ਨਾਲ।
ਹੁਣ ਉਧਰੋਂ ਤੇਜ਼ ਦੂਜੇ ਜਾਂ ਤੀਜੇ ਤੇ ਛੱਡੀਏ,
ਦੂਜੇ ਤੋਂ ਤੀਜਾ ਮੀਡੀਅਮ ਕਰੂਗਾ।
ਦੇਖ ਲੈਣੇ ਟਰਾਈ ਕਰੂਗਾ।
ਜੱਸ ਬਾਈ, ਗੱਲ ਉਹੀ ਆ, ਵੀਰ ਦਾ ਹੋਣੇਗਾ ਦਿਲ ਖੁਸ਼, ਕਿਉਂਕਿ ਜਦੋਂ ਚੀਜ਼ ਵਧੀਆ ਬਣੀ ਹੋਵੇ ਦਿਲ ਆਟੋਮੈਟਿਕ ਹੀ ਉਹ ਕਹਿੰਦਾ ਮੈਂ ਪਹਿਲਾਂ ਵੀ ਲਾਉਣਾ, ਕਹਿੰਦਾ ਦੂਜਾ ਵੀ ਲਾ ਕੇ ਦੇਖਣਾ।
ਹਾਂਜੀ ਹਾਂਜੀ।
ਇਹਨਾਂ ਪਹਿਲਾਂ ਵੀ ਚੈੱਕ ਚੱਲ ਕੀਤਾ ਹੋਣਾ ਤੇ ਹੁਣ ਫਿਰ ਕਹਿੰਦਾ ਉਧਰੋਂ ਆਉਂਦੇ ਮੈਂ ਦੂਜਾ ਲਾਉਣਾ। ਲਾ ਦਾ ਦੂਜਾ ਨਾ।
ਆਹ ਦੂਜਾ ਹੀ ਲਾਤਾ।
ਇਹਦੋਂ ਉੱਤੇ ਹੋਰ ਆਪਾਂ ਕਿੱਥੇ ਜ਼ੋਰ ਲਵਾਉਣਾ ਹਨਾ।
ਹਾਂਜੀ, ਇਹ ਨਾਰਮਲ ਜਿਹੜਾ ਆਪਣਾ ਖੇਤੀ ਲਈ ਜਿਹੜਾ ਤਿਆਰ ਕੀਤਾ ਉਹ ਆ ਇਹ।
ਵੀ ਇਦੋਂ ਗਾਂਹ ਤੁਹਾਡੇ ਕੋਲ ਕਲਾਕਾਰੀ ਹੈਗੀ ਆ, ਪਰ ਉਹਦੇ ਲਈ ਚੇਂਜ ਕਰਨਾ ਪੈਣਾ।
ਹਾਂ ਹਾਂਜੀ ਹਾਂਜੀ, ਦੋ ਤਿੰਨ ਚੀਜ਼ਾਂ ਚੇਂਜ ਹੋਣੀਆਂ।
ਪਰ ਵੀਰੇ ਮੇਰੇ ਹਿਸਾਬ ਨਾਲ ਤਾਂ ਇਦੋਂ ਗਾਂਹ ਹੁਣ ਆਪਾਂ ਦੂਜਾ ਹਾਈ ਤਾਂ ਕਿਤੇ ਵੀ ਨਹੀਂ ਲੱਗਣਾ।
ਹੁਣ ਜਿਹੜਾ ਆਪਣੇ ਜਿੱਦਾਂ ਜਿਹੜੇ ਜ਼ਿਮੀਂਦਾਰਾਂ ਨੇ ਚਲਾਇਆ ਹੋਇਆ CRD, ਉਹਨਾਂ ਨੂੰ ਪਤਾ ਲੱਗਣਾ ਇਹਦੇ ਫਰਕ ਦਾ।
ਹਾਂ, ਵੀ ਇਹਦੇ ਚ ਕੀ ਕੀਤਾ ਤੇ ਕੀ ਨਹੀਂ, ਕਿੱਦਾਂ ਹੈਗਾ ਹਿਸਾਬ ਕਿਤਾਬ, ਕਿਉਂਕਿ ਇੰਨਾ ਦਾ ਯਾਰ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੂਜੀ
ਖੇਤੀ ਨੂੰ ਤਾਂ ਇੱਥੇ ਚੱਲਣਾ ਨੇ, ਖੇਤੀ ਨੂੰ ਆਹ ਗੇੜ ਆ।
ਹਾਂ, ਖੇਤੀ ਨੂੰ ਆਹ ਸਪੀਡ ਤੇ ਚੱਲਣਾ।
ਹਾਂ
ਜਿੱਦਾਂ ਉਹ ਜਿੱਥੇ ਆਪਾਂ ਚੈੱਕ ਕਰੀਦਾ ਉੱਥੇ ਪੱਕੀ ਮਿੱਟੀ ਵਾਲੇ ਸ਼ਾਟ ਨਾਲ ਲਾ ਦਿਓ ਤੁਸੀਂ।
ਹਾਂ ਹਾਂ, ਇਹ ਪੋਲੇ ਖੇਤ ਵਾਲੇ
ਇੱਥੇ ਜਿੱਦਾਂ ਕਈਆਂ ਵੀਰਾਂ ਨੂੰ ਹਾਂ ਪੋਲਾ ਲੱਗਦਾ ਹਨਾ,
ਯਾਰ, ਇਹ ਵੀ ਯਾਰ ਬੜਾ ਸਵਾਲ ਹੁੰਦਾ ਵੀਰੇ। ਪੋਲਾ ਹੈ ਜੇ ਪੋਲੇ 'ਚ ਬਣਾ ਲਈਏ, ਪੋਲੇ 'ਚ ਬਣਾਈ ਆ, ਕੈੜੇ 'ਚ ਬਣਾ ਲਈਏ, ਕਹਿਣਗੇ ਕੈੜੇ 'ਚ ਬਣਾ ਲਈ ਆ।
ਪੋਲੇ 'ਚ ਉਹਦਾ ਤੁਰਨਾ ਔਖਾ ਹੁੰਦਾ।
ਮੈਂ ਉਹੀ ਤਾਂ ਕਹਿੰਦਾ, ਸਗੋਂ ਪੋਲੇ ਦਾ ਟਾਇਰ ਥੱਲੇ ਚਲੇ ਜਾਣੇ ਆ ਵੀ ਟਾਇਰ ਜਿੰਨਾ ਨੱਪਿਆ ਜਾਊ ਓਨਾ ਹੀ ਔਖਾ ਹੋਊ ਟਰੈਕਟਰ।
ਹਾਂਜੀ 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 ਹਾਂਜੀ।
ਟਰੈਕਟਰ ਹੀ ਦਿਖਾ ਦੋ, ਟਰੈਕਟਰ ਹੀ ਸਾਨੂੰ ਨਾ ਦਿਖਾ, ਕਿਉਂਕਿ ਵੀਰਾਂ ਨੇ ਟਰੈਕਟਰ ਹੀ ਵੇਖਣਾ। ਹਾਲ ਵੀ ਜਮਾਂ ਪਤਾ ਲੱਗਦਾ ਇਹਦੇ ਥੱਲੇ ਲਾਏ ਪਏ ਨੇ। ਐ ਤੇਰਾ ਭਲਾ ਹੋ ਜੇ ਤੇਰਾ। ਹੁਣ ਤਾਂ ਚੱਕਰ 100 200 ਡ੍ਰੌਪ।
ਪਾਉਂਦਾ ਕਿ ਨਹੀਂ ਮੁੰਡਾ ਪੱਟ ਪੱਟ ਕੇ ਗੇਰ।
ਹਾਂ ਮੈਂ ਉਹੀ ਕਹਿੰਦਾ, ਉਹ ਯਾਰ ਜਦੋਂ ਮੈਂ ਅੱਗੇ ਤੈਨੂੰ ਕਹਿ ਕੇ ਹਟਿਆ, ਜਦੋਂ ਚੀਜ਼ ਵਧੀਆ ਬਣੀ ਗੇਅਰ ਪੱਟ ਕੇ ਲਾਉਂਦਾ ਹੀ ਸਵਾਦ ਤਾਂ ਹੀ ਆਉਂਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਪਹਿਲਾਂ ਚੀਜ਼ ਮਰ ਜੇ ਤੇ ਫਿਰ ਤਾਂ ਉਹੀ ਗੱਲ ਵੀ ਬੰਦਾ ਨਾਲ ਹੀ। ਵੀਰਾਂ ਨੇ ਹਲ ਵੱਡੇ ਬੰਨੇ ਦਿੱਤੇ ਹਨਾ, ਦੱਸਦੇ ਪਏ ਸੀ
ਹਾਂਜੀ ਹਾਂਜੀ। ਉਹ ਦੂਜੇ ਟਰੈਕਟਰਾਂ ਕਰਕੇ।
75 ਦੇ ਹਿਸਾਬ ਨਾਲ ਬਣਾਉਣਗੇ।
ਹਾਂਜੀ ਹਾਂਜੀ, 75 ਦੇ ਹਿਸਾਬ ਨਾਲ।
ਤਵੀਆਂ ਤੇ ਚੈੱਕ ਕਰੀਏ ਕਿ ਰਹਿੰਦੀ ਆ, ਮੈਂ ਤਾਂ ਕਹਿੰਦਾ ਪਤਾ ਹੀ ਆ ਹਨਾ, ਕੋਈ ਕਮੀ ਹੈ ਹੀ ਨਹੀਂ ਯਾਰ,
ਨਹੀਂ, ਠੀਕ ਹੈ, ਟਰੈਕਟਰ ਓਕੇ ਚੱਲਦਾ ਵਾ। ਹੈ ਨਹੀਂ, ਹੈ ਨਹੀਂ ਕਮੀ। ਕਮੀ ਹੁੰਦੀ ਪਤਾ ਲੱਗ ਜਾਣਾ ਵੈਸੇ
ਕਿਉਂਕਿ ਆਪਾਂ ਸਲੋ ਰੇਸ ਤੇ ਵੀ ਚੈੱਕ ਕੀਤਾ, ਤੇਜ਼ ਤੇ ਵੀ ਦੇਖਿਆ।
ਸਾਰੇ ਗੇਅਰਾਂ 'ਚ ਹੁੰਦੇ ਚੈੱਕ।
ਹਾਂ, ਉਹ ਜਿੱਥੋਂ ਤੁਰਦਾ ਉੱਥੇ ਹੀ ਆ ਜਾਂਦਾ। ਮੇਨ ਗੱਲ ਇਹ ਹੁੰਦੀ ਵੀ ਟਰੈਕਟਰ ਚੱਕਰ।
ਉਹ ਸਾਰੀ ਗਰਮ ਗੁਰਮ ਦੀ ਵੀ ਵੀਡੀਓ ਸਾਰੀ ਬਣਾ ਦਿਓ, ਕੋਈ ਗਰਮ ਗੁਰਮ ਨਹੀਂ ਆਊਗਾ।
ਹਾਂ ਵੀ ਆਪਾਂ ਰੋਕ ਕੇ ਬਣਾ ਦੇਣੀ ਹੁਣੇ। ਵੀਰ ਨੂੰ ਕਹੀਏ ਹੁਣ ਰੋਕ ਕੇ ਕਹਿਣਾ ਵੀਰ, ਤੇ ਟਰੈਕਟਰ ਤੇ ਗਰਮ ਵਾਲੀਆਂ ਸੂਈਆਂ ਦਿਖਾ ਦੇ ਮੇਰਾ ਵੀਰ, ਉੱਤੋਂ ਦਿਖਾ ਦੇ ਗਰਮ ਵਾਲੀ ਸੂਈ ਸਹੀ ਵੀ ਟਰੈਕਟਰ ਹੀਟ ਉੱਠਦਾ ਨਹੀਂ। ਓਕੇ ਆ ਨਾ ਕੰਮ, ਚੱਕਦਾ ਹੀ ਨਹੀਂਗਾ।
ਉਹ ਬਾਈ ਸੂਈ ਚੱਕਦੇ ਨਹੀਂ ਉੱਤੇ ਨੂੰ। ਪਹਿਲੋਂ ਤਾਂ ਜਿੱਦਾਂ ਜਦੋਂ ਚਲਾਉਣਾ ਜੇ ਮਾੜਾ ਮੋਟਾ ਇਹਨਾਂ ਧੱਕਾ ਕਰਨਾ, ਉਦੋਂ ਹੀ ਸੂਈ ਚੱਕ ਜਾਣੀ।
ਹੂੰ ਹੂੰ
ਜੇ ਉਹ ਸੂਈ ਚੱਕ ਜਾਂਦਾ ਸੀਗਾ, ਫੇਰ ਆਟੋਮੈਟਿਕਲੀ ਰੇਸ ਛੱਡ ਜਾਣੀ। ਫੇਰ ਆਪੇ ਜਦੋਂ ਠੰਡਾ ਹੋਣਾ, ਠੰਡਾ ਹੋ ਕੇ ਫੇਰ ਦੁਬਾਰੇ ਰੇਸ RPM ਚੱਕਣੇ ਨਹੀਂ, ਚੱਕਣਾ ਨਹੀਂ, ਜੋ ਮਰਜ਼ੀ ਕਰੀ ਜਾ।
ਹਾਂ, ਇਹਨੂੰ ਇਹ ਵੀ ਚੱਕਰ ਆ। ਹੂੰ
ਹੁਣ ਆਹ ਜਿਹੜਾ ਦੂਜਾ ਟੱਕ ਆ, ਇਹਦੋਂ ਉੱਪਰ ਨਹੀਂ ਗਿਆ, ਜਿੰਨਾ ਮਰਜ਼ੀ ਧੱਕਾ ਕਰੀ ਚਲੋ, ਜਿੰਨਾ ਮਰਜ਼ੀ।
ਹੂੰ ਐਦੋਂ ਉੱਤੇ ਤਾਂ ਹੋਰ ਧੱਕਾ ਹੋਣਾ ਵੀ ਨਹੀਂ, ਜਿਹੜਾ ਕੁਝ ਹੁਣ ਆਪਾਂ ਕਰੀ ਜਾਂਦੇ ਆ ਇਹਦੋਂ ਉੱਤੇ ਤਾਂ ਹੋਣਾ ਵੀ ਨਹੀਂ।
ਹਾਂਜੀ।
ਚੱਲ ਲਾ ਦੇ ਮੇਰਾ ਵੀਰ ਇਹਨੂੰ ਸਾਈਡ ਤੇ ਹੁਣ।
ਤਵੀਆਂ ਮੈਂ ਤਾਂ ਕਹਿਣਾ ਰਹਿਣ ਦੇ ਯਾਰ, ਪਤਾ ਹੀ ਆ ਕਿਵੇਂ ਕਰਨਾ।
ਪੁੱਛ ਲੈਨੇ ਮੁੰਡਿਆਂ ਨਾਲ, ਕਰ ਲੈਨੇ ਸਲਾਹ।
ਹਾਂ ਚਲੋ ਕਰਕੇ ਸਲਾਹ ਜੁੜਦੇ ਆ ਜਾ। ਹੁਣ ਆਪਾਂ ਪਾ ਲੀਆਂ ਇਹਦੇ ਮਗਰ ਤਵੀਆਂ 56 20 ਮਗਰ। ਪਹਿਲਾਂ ਆਪਾਂ ਹਲ ਚੈੱਕ ਕਰਿਆ, ਉਹ ਨਾ ਜ਼ੋਰ ਦਾ ਪਤਾ ਲੱਗ ਜਾਂਦਾ, ਉਹ ਗੱਲ ਪਿੰਡ ਦਾ ਪਤਾ ਲੱਗ ਜਾਂਦਾ ਪਿੰਡ ਦੇ ਗੁਹਾਰਿਆਂ ਤੋਂ, ਪਰ ਆਪਾਂ ਕਈ ਵੀਰ ਨਾ ਵਿੱਚੋਂ ਕਿੰਤੂ ਕਰਨ ਲੱਗ ਜਾਂਦੇ ਆ ਵੀ ਫਲਾਣੇ ਇੰਪਲੀਮੈਂਟ ਤੇ ਚੱਲੂਗਾ ਕਿ ਨਹੀਂ, ਉਹ 'ਤੇ ਆਇਆ ਹੋਊਗਾ, ਉਹ 'ਤੇ ਆਇਆ ਹੋਊਗਾ।
ਹਾਂਜੀ। ਹਾਂਜੀ ਹਾਂਜੀ।
ਇਸੇ ਕਰਕੇ ਵੀਰਾਂ ਨੇ ਅੱਜ ਨਾ ਤਵੀਆਂ ਤੇ ਹਲ ਦੋਵੇਂ ਚੀਜ਼ਾਂ ਹੀ ਆਪਾਂ ਲੈ ਆਂਦੀਆਂ। ਉਹੀ ਟਰੈਕਟਰ ਆ 5620, ਜਿਹਨੂੰ ਆਪਾਂ 75 HP ਤੱਕ ਕਰਿਆ ਵੀ ਉਹਦੇ ਤੱਕ ਕੰਮ ਕਰੇਗਾ।
ਹਾਂਜੀ ਹਾਂਜੀ ਹਾਂਜੀ।
ਤੇ 26 ਤਵੀਆਂ ਚਲਾ ਮੇਰਾ ਵੀਰ ਹੁਣ ਇਹਨੂੰ ਦੇ ਦੇ ਵੀ ਕੀ ਹਿਸਾਬ ਕਿਤਾਬ ਆ। ਹਾਂ ਉਧਰ ਹੀ ਆ ਜਾਓ। ਬਹੁਤ ਟਾਈਮ ਦੀ ਟੈਸਟਿੰਗ ਚੱਲਦੀ ਵੀ ਇਹਨਾਂ ਦੀ, ਬਹੁਤ ਟਾਈਮ ਦੀ। ਖੇਤ ਤਾਂ ਨਾ ਮੈਂ ਕਹਿੰਦਾ ਵੀ ਇੰਨਾ ਪੋਲਾ ਖੇਤ ਤਾਂ। ਚੱਲ ਚੱਲ ਮੇਰਾ ਵੀਰ, ਤੂੰ ਸਿੱਧਾ ਹੀ ਚੱਲ। ਜਿਵੇਂ ਦੂਜੇ ਰੇਟਰ ਦਾ ਪਤਾ ਲੱਗਦਾ ਜੱਸ ਬਾਈ, ਇਹਦਾ ਤਾਂ ਸਾਇਲੈਂਟ ਹੀ ਰਹਿੰਦਾ ਇਹਦਾ।
ਇਹਨੇ ਸਾਇਲੈਂਟ ਹੀ ਰਹਿਣਾ, ਨਾ ਕੋਈ ਧੂੰਆਂ ਆਉਣਾ ਨਾ ਕੁਛ ਨਹੀਂ ਆਉਣਾ।
ਹਾਂ ਸੱਚ ਇਹ ਵੀ ਗੱਲ ਆ ਵੀ ਇਹ ਨਹੀਂ ਹੈਗਾ ਵੀ ਇਹਦੀ, ਹਾਂ ਵੀ ਪਾਵਰ ਅਪ ਕੀਤੀ ਆ ਤਾਂ ਕਿਤੇ ਉਧਰ ਹੱਲੇ ਵੀ ਨਹੀਂ ਹਟਦੇ ਉਹ।
ਭਾਵੇਂ ਬੰਦ ਹੋ ਜਾਊਗਾ, ਧੂੰਆਂ ਨਹੀਂ ਆਊਗਾ।
ਦੂਜੇ ਦੀ ਆਵਾਜ਼ ਇੱਧਰ ਆਈ ਜਾਂਦੀ, ਉਹਦੇ ਇਹਦਾ ਨਹੀਂ ਪਤਾ ਲੱਗਦਾ ਪਿਆ।
ਹਾਂ,
ਉਹ ਵੀ ਦਿਖਾ ਦੇ ਵਿੱਚ ਵੀ, ਉਹ ਵੀ ਲੱਗੇ ਹੋਏ ਨੇ ਉਧਰ ਪੰਗੇ ਲੈਣ, ਹਟਦੇ ਹੱਲੇ ਵੀ ਨਹੀਂ ਗਏ।
ਆ ਆਉਂਦਾ ਧੂੰਆਂ।
ਉਹਦਾ ਧੂੰਆਂ ਉਹਨੇ ਤਾਂ ਮਾਰਨਾ ਹੀ ਮਾਰਨਾ। ਆ ਜਾ ਇੱਧਰ ਧਿਆਨ ਦੇ ਤੂੰ ਇੱਧਰ ਹੀ, ਉਹਦੇ ਨਾਲ ਬਾਅਦ ਚ ਦਵਾਂਗੇ।
ਲੰਮ
ਸਿੱਧਾ ਜਾ, ਸਿੱਧਾ ਹੀ ਉਧਰ।
ਨਹੀਂ, ਉਹ ਮੋੜ ਕੇ ਸਾਰਾ ਚੈੱਕ ਕਰਾਉਂਦਾ ਵੀ ਇੱਕੋ ਹੀ ਸਪੀਡ ਤੇ ਮੁੜੂਗਾ।
ਮੈਂ ਫਿਰ ਤੋਂ ਵਾਰ-ਵਾਰ ਦੱਸਦਾ ਵੀ ਇਹ ਆਪਣੇ ਜੱਸ ਬਾਈ ਨੇ ਮੇਰੇ ਹਿਸਾਬ 'ਚ ਅੱਜ ਤੱਕ ਕਿਸੇ ਨੇ ਨਹੀਂ ਹਲੇ ਤੱਕ ਕਰਿਆ। ਜੇ ਕਿਸੇ ਨੇ ਕਰਿਆ ਤਾਂ ਦੱਸ ਦਿਆ ਜੇ। ਪਹਿਲਾ ਟਰੈਕਟਰ ਆ ਆਪਣੇ ਇੰਡੀਆ ਦਾ CRD, ਜਿਹੜਾ ਪੰਜਾਬ ਦਾ ਵੀ ਲਾ ਲਓ, ਇੰਡੀਆ ਦਾ ਵੀ।
ਹਾਂਜੀ, ਪੰਜਾਬੀ ਇੰਡੀਆ ਦਾ ਲਾ ਲਓ।
ਹਾਂ ਪੰਜਾਬ ਦਾ ਵੀ ਤੇ ਜਿਹੜਾ ਮਰਜ਼ੀ ਲਾ ਲਿਓ, ਵੀ ਜਿਹਨੂੰ ਵੀਰ ਨੇ modify ਕਰਿਆ, ਕਿਉਂਕਿ CRD ਅੱਜ ਤੱਕ ਕਿਸੇ ਨੇ ਨਾ ਕੀਤਾ। ਗਾਂਹ ਨੂੰ ਸ਼ਾਇਦ ਹੋਣ ਲੱਗ ਜਾਣ ਹੌਲੀ ਹੌਲੀ, ਹੈ ਨਾ।
ਹਾਂਜੀ ਹਾਂਜੀ।
5620 ਨੂੰ 5630 ਤੇ ਬਿਨਾਂ ਚਾਬੀ ਲਾਇਆ।
ਹਾਂਜੀ
ਕਹਿੰਦੇ ਸੀ ਦਿਮਾਗ ਵਾਲਾ ਟਰੈਕਟਰ ਤੇ ਦਿਮਾਗ ਨਾਲ ਹੀ ਕੀਤਾ ਫਿਰ, ਹਨਾ?
ਹਾਂਜੀ ਹਾਂਜੀ, ਦਿਮਾਗ ਹੀ ਲਾਉਣਾ ਪੈਂਦਾ ਜੀ।
ਇਹ ਨਹੀਂ ਹੈਗਾ ਵੀ ਹਾਂ ਵੀ ਇਹ ਟਰੈਕਟਰ ਦਿਮਾਗ ਵਾਲਾ ਤੇ ਵੀਰ ਨੇ ਵੀ ਦਿਮਾਗ ਹੀ ਲਾਇਆ।
ਤੀਜਾ ਐਮ ਲਾਊਗਾ।
ਅਸੀਂ ਤਾਂ ਚੈੱਕ ਕਰ ਲਿਆ ਮੇਰਾ ਵੀਰ, ਹੁਣ ਤੁਸੀਂ ਦੇਖਣਾ।
ਹਾਂ, ਲਾ ਲਾ।
ਲਾ ਲਾ, ਜਿਹੜੇ ਮਰਜ਼ੀ ਲਾਈ ਜਾ ਜਟਾ, ਇਹਨੂੰ ਕੋਈ ਪਰਵਾਹ ਨਹੀਂ ਗੀ। ਮੇਰਾ ਵੀਰ ਜ਼ੂਮ ਕਰ ਲਿਆ ਕਰ, ਜਿਹੜਾ ਮਰਜ਼ੀ ਲਾਓ ਇਹਨੂੰ ਕੋਈ। ਬਾਕੀ ਵੀਰਾਂ ਨੇ ਦੱਸ ਹੀ ਦਿੱਤਾ ਸਾਰਾ ਕੁਝ, ਕਿਉਂਕਿ ਜੇ ਨਾ ਹੋਇਆ ਹੁੰਦਾ ਤੇ ਉਹੀ ਗੱਲ ਹੈ ਵੀ ਬੰਦੇ ਦੀ ਰੂਹ ਹੀ ਨਹੀਂ ਖੁਸ਼ ਹੁੰਦੀ ਯਾਰ, ਉਹ ਹੀ ਕਲਪਿਆ ਜਿਹਾ ਰਹਿੰਦਾ ਵੀ ਇਹ।
ਹਾਂਜੀ ਹਾਂਜੀ, ਉਹ ਤੁਹਾਨੂੰ ਆਉਂਦਾ ਹੁਣ ਪਤਾ ਲੱਗੂਗਾ ਤੀਜੇ ਐਮ ਚ ਆਉਂਦਾ।
ਨੱਚਦਾ ਆਉਂਦਾ ਕਿ ਬਸ ਕਰੀਏ। ਪਤਾ ਹੀ ਆ ਵੀਰ ਭਰਾਵਾਂ ਨੂੰ ਵੀ ਹੁਣ ਪਤਾ ਲੱਗ ਹੀ ਜਾਣਾ ਵੀ ਓਕੇ ਆ। ਕਿਹੜਾ ਕਿਹੜਾ ਗੇਅਰ ਲਾਇਆ ਸੀ?
ਪਹਿਲਾ ਹਾਈ, ਤੀਜਾ ਮੀਡੀਅਮ।
ਪਹਿਲਾ ਹੀ, ਤੀਜਾ ਮੀਡੀਅਮ,
ਹੁਣ ਉਧਰੋਂ ਇੱਕ ਦੂਜੇ ਦਾ ਹਾਈ ਛੱਡਦਾ।
ਦੂਜਾ ਹੀ ਲਾਉਣਾ, ਭੱਜਾ ਫਿਰ। ਅੱਗੇ ਵੀ ਗੱਲ ਕੀਤੀ ਸੀ, ਜਦੋਂ ਰੂਹ ਖੁਸ਼ ਹੋਵੇ ਨਾ ਨਹੀਂ ਟਲਦੇ ਹਨਾ।
ਹਾਂਜੀ ਹਾਂਜੀ।
ਦੂਜਾ ਹੀ ਤੁਸੀਂ ਤਾਂ ਨਹੀਂ ਕਿਹਾ ਹੋਣਾ ਵੀ ਲਾਉਣ।
ਨਹੀਂ, ਮੈਂ ਨਹੀਂ ਕਿਹਾ ਹੈਗਾ, ਆਪਾਂ ਹਲੇ ਥੋੜਾ ਘੱਟ ਹੀ ਰੱਖਿਆ। ਲਾਤਾ ਉਹਨੇ।
ਨਹੀਂ ਹਲੇ ਨਹੀਂ ਲਾਇਆ, ਹਲੇ ਲਾਊਗਾ ਕਿ ਲਾਤਾ ਹੈ?
ਲਾਤਾ ਲਾਤਾ।
ਲਾਤਾ।
ਲੱਗਾ ਹੋਇਆ ਜੀ। ਇਹੀ ਸਿਫਤ ਹੈ ਜੀ, ਬੋਲਦਾ ਨਹੀਂ ਟਰੈਕਟਰ।
ਹਾਂ, ਕੋਈ ਚੂੰ ਨਹੀਂ, ਕੋਈ ਚੈਨ ਨਹੀਂ ਹਨਾ, ਕੁਛ ਨਹੀਂ ਆ, ਸੁੱਤਾ ਪਿਆ ਤੁਰਿਆ ਆਉਂਦਾ।
ਕੋਈ ਧੂੰਆਂ ਨਹੀਂ, ਜਿੰਨਾ ਚਿਰ ਮਰਜ਼ੀ ਚੱਲੀ।
ਆ ਜਾ ਵੀ ਜੱਟਾਂ ਨੂੰ ਕਹਿ। ਹਾਂ, ਦੂਜਾ ਹਾਈ। ਇਸ ਵਲੌਗ ਦਾ ਕਰੀਏ ਐਂਡ ਆਪਾਂ ਇੱਥੇ
ਹਾਂਜੀ।
ਬੰਦ ਕਰ ਲਓ ਵੀਰੇ। ਉਹ ਇੱਕ ਮਿੰਟ, ਸੂਈਆਂ ਸਾਈਆਂ ਦਿਖਾ ਦੇ ਇਹਦੀਆਂ।
ਸੂਈਆਂ ਦੇਖ ਲਓ ਜੀ।
ਹਾਂ, ਚੜ ਜਾ ਉੱਤੇ ਫਿਰ ਵੀਰ ਭਰਾ ਨਾ ਕਹਿਣ ਵੀ।
ਤੇ ਆ ਜਾ ਪਿੱਛੇ ਹੁਣ ਇਹਨੂੰ ਮਾੜਾ ਜਿਹਾ ਬੰਦ ਕਰ ਲਾ ਕੇ ਸੱਚੋ ਸੱਚ ਦੱਸਣਾ ਪਹਿਲਾਂ ਨਾਲੋਂ।
ਭਾਜੀ ਯਾਰ ਜਿੱਦਾਂ ਕਹਿੰਦੇ ਝੂਠ ਬੋਲਣ ਨੂੰ ਤੇ ਜਿੰਨਾ ਮਰਜ਼ੀ ਬੋਲ ਲਓ, ਪਰ ਆਪਾਂ ਜੈਨੂਇਨ ਚੀਜ਼ ਕੀਤੀ, ਆਪਾਂ ਜੈਨੂਇਨ ਦੱਸਾਂਗੇ ਵੀ ਜ਼ਮੀਨ ਅਸਮਾਨ ਦਾ ਫਰਕ ਆ ਸਾਡੇ ਹਿਸਾਬ ਨਾਲ।
ਹੂੰ
ਜੇ ਆਪਾਂ ਇਹਦੇ ਬਰੋਬਰ ਕੋਈ CRD ਚਲਾਈਏ ਤਾਂ ਨਹੀਂ ਚੱਲੂਗਾ।
ਹੂੰ ਹੂੰ ਨਹੀਂ ਚੱਲਣਾ।
ਨਾਨ CRD ਵਿੱਚ ਟਰੈਕਟਰ 56 ਵੀ ਰੀਜਨਲ ਚਲਾਈਏ ਤਾਂ ਇਹਦੇ ਮੁਕਾਬਲੇ ਕੰਮ ਨਹੀਂ ਕਰੂਗਾ ਜਿੰਨਾ ਇਹ ਕੰਮ ਕਰਨ ਦਿਆ ਹੁਣ।
ਹੂੰ। ਉਹ ਦਿਸਦਾ ਹੀ ਆ।
ਪਹਿਲਾਂ ਸੀ ਭਾਜੀ ਜਦੋਂ ਲਿਆਂਦਾ ਸੀਗਾ ਮੀਡੀਅਮ, ਦੂਜਾ ਮੀਡੀਅਮ ਜੇ ਪਹਿਲਾ ਹਾਈ ਨਹੀਂ ਚੱਕਦਾ ਸੀ, ਦੂਜਾ ਮੀਡੀਅਮ ਤੇ ਗੱਲ ਹੀ ਦੂਰ ਦੀ।
ਹੂੰ ਹੂੰ
ਪਹਿਲੇ ਮੀਡੀਅਮ 'ਚ ਚੱਲਣਾ, ਉਹ ਵੀ ਚੱਕਰ ਜਦੋਂ ਤੋੜਨ ਲੱਗਣਾ ਇੱਕੋ ਦਮ ਤੋੜ ਦੇਣੇ ਪੂਰੇ, ਤੇ ਕੀ ਕਰਨਾ ਇੱਕੋ ਦਮ ਤੋੜ ਕੇ ਬੰਦ ਹੋ ਜਾਣਾ।
ਹੂੰ
ਗਰਮ ਹੋਣ ਦੀ ਬਹੁਤ ਪ੍ਰੋਬਲਮ ਸੀ ਭਾਜੀ,
ਤੇ ਗਰਮ ਭਾਜੀ ਇੰਨਾ ਕੁ ਹੋਣਾ,
ਹੂੰ
ਗਰਮ ਬਹੁਤ ਜ਼ਿਆਦਾ।
ਜਦੋਂ ਮਾੜਾ ਜਿਹਾ ਜਿੱਦਾਂ ਚਲਾਉਣਾ, ਮਾੜਾ ਜਿਹਾ ਰੇਸ ਓਵਰ ਕਰਨੀ, ਉਦੋਂ ਹੀ ਗਰਮ, ਫੇਰ ਗਰਮ ਹੋ ਕੇ ਉਹੀ ਪ੍ਰੋਬਲਮ, RPM ਛੱਡ ਜਾਣੇ, ਜੋ ਮਰਜ਼ੀ ਕਰੀ ਜਾਓ, ਬੰਦ ਕਰਨਾ, ਠੰਡਾ ਹੋਣਾ, ਫੇਰ ਤੁਰਨਾ।
ਹੂੰ ਉਦੋਂ ਹੀ ਗਰਮ। ਹੂੰ। ਫੇਰ ਤੁਰਨਾ ਨੀ।
ਆ ਹੁਣ 26 ਤਵੀਆਂ ਤੁਸੀਂ ਭਾਜੀ ਦੂਜਾ ਹੀ, ਪਹਿਲਾਂ ਅਸੀਂ 20 ਤਵੀਆਂ ਪਾ ਕੇ ਇਹਨਾਂ ਫੇਰ ਚਲਾਇਆ, ਉਹਨਾਂ ਤੇ ਵੀ ਭਾਜੀ ਨਹੀਂ ਚੱਲਦਾ ਜਿੱਦਾਂ ਦੀ 26 ਤੇ ਚੱਲਣ ਦਿਆ ਵਾ
ਹੁਣ ਤਾਂ ਪਤੰਦਰਾ ਦੂਜਾ ਹਾਈ ਲਾਈ ਫਿਰਦਾ, ਹੁਣ ਤਾਂ ਇਹਨੂੰ ਕੋਈ ਚੱਕਰ ਹੀ ਨਹੀਂ। ਹੂੰ ਹੂੰ
ਫਿਰ ਰੂਟਾਵੀਟਰ ਫੇਰ ਕੇ ਤੇ ਬਸ ਭਾਜੀ ਦੇ ਖੜਾ ਕਰਿਆ ਆਂਦਾ ਵੀ ਹੁਣ ਲਿਆਂਦਾ ਟਰੈਕਟਰ।
ਰੂਟਾਵੇਟਰ।
ਹੂੰ। ਬਸ ਹੁਣ ਇਹਨੂੰ ਕਰੋ ਜੋ ਕਰਨਾ।
ਹਾਂਜੀ, ਪਿੰਡ ਤੋਂ ਲੋਕੀ ਕਹਿੰਦੇ ਸੀਗੇ ਵੀ ਖਰੇ ਟਰੈਕਟਰ ਦੇ ਦਿੱਤਾ ਵਾ, ਵਾਪਸੀ ਕਰਤਾ ਵੀ ਚੱਕਰ ਟਰੈਕਟਰ ਪਿੰਡ ਹੀ ਨਹੀਂ ਕਿੰਨਾ ਟਾਈਮ ਆਇਆ, ਦੋ ਸੀਜ਼ਨ ਉਹਦੇ
ਵੀ ਵਾਪਸ ਕਰਤਾ।
ਝੋਨੇ ਲਾ ਕੇ ਟਰੈਕਟਰ ਛੱਡਿਆ ਤੇ
ਲੰਘ ਗਏ,
ਹਾਂ
ਝੋਨਿਆਂ ਤੇ ਹੀ ਆਇਆ।
ਝੋਨਿਆਂ ਤੇ ਆਇਆ। ਫੇਰ ਹੁਣ ਲੋਕਾਂ ਨੂੰ ਲੱਗਦਾ ਵੀ ਟਰੈਕਟਰ ਖਰੇ ਦੇ ਦਿੱਤਾ ਵਾ, ਪਰ ਇਹ ਹੁਣ ਹਾਂਜੀ ਮੁੱਲ ਮੁੜ ਗਿਆ ਭਾਜੀ, ਰੂਹ ਪੂਰੀ ਭਾਜੀ, ਪੂਰੀ ਖੁਸ਼ ਆ ਅੱਜ।
ਹਾਂ, ਪਰ ਟਾਈਮ ਲੱਗੇ ਤਾਂ ਮੁੱਲ ਮੁੜ ਗਿਆ। ਹੁਣ ਰੂਹ ਖੁਸ਼ ਆ। ਆ ਜਾਓ ਜੀ ਜਨਾਬ, ਤੁਸੀਂ ਹੁਣ ਲਾਗੇ। ਬਾਕੀ
ਆ ਗਿਆ ਭਾਜੀ।
ਮੈਂ ਉਹੀ ਗੱਲ ਵਾਰ-ਵਾਰ ਕਰਦਾ, CRD ਮੇਰਾ ਵੀ ਦੂਜਾ ਟਰੈਕਟਰ ਨਾ ਕੋਈ ਵੀ ਸਮਝ ਲਓ, CRD ਹੈ। ਕਿਸੇ ਵੀ ਵੀਰ ਭਰਾ ਨੇ ਬਾਕੀ CRD ਕਰਾਉਣਾ, ਸੱਚ ਜੱਸ ਬਾਈ ਉਹੀ ਗੱਲ ਆਪਾਂ ਕਹਿ ਦਈਏ ਵੀ ਬੁਕਿੰਗ ਉੱਤੇ ਹੀ ਹੋਊ WhatsApp ਤੇ,
ਉਹ WhatsApp ਤੇ ਹੀ ਹੋਣਾ ਜੀ, WhatsApp ਤੇ ਹੀ ਗੱਲ ਹੋਣੀ ਭਾਜੀ।
ਫੋਨ ਕਿਸੇ ਦਾ ਨਹੀਂ ਚੱਕਣਾ ਕਿਉਂਕਿ ਕੰਮ ਹੁੰਦਾ ਬਿਜ਼ੀ।
ਨਹੀਂ ਨਹੀਂ, ਫੋਨ ਨਹੀਂ ਚੱਕਣਾ।
ਆ ਜਾਓ ਮਾੜਾ ਇੱਧਰ ਹੀ, ਵੀ ਕੰਮ ਹੁੰਦਾ ਬਿਜ਼ੀ, ਫਿਰ ਇਹ ਕੰਮ ਛੱਡ ਕੇ ਡਿਸਟਰਬ ਹੁੰਦੇ ਆ, ਉਹਨਾਂ ਸਵਾਦ ਜਿਹਾ ਨਹੀਂ ਆਉਂਦਾ ਫਿਰ, ਹਨਾ।
ਹਾਂਜੀ ਹਾਂਜੀ।
ਤੇ ਜੇ ਕਿਸੇ ਵੀ ਵੀਰ ਨੇ ਕੋਈ ਵੀ ਕੰਮ ਕਰਾਉਣਾ ਹੈ CRD ਦਾ ਜਾਂ ਦੂਜੇ ਦਾ ਵੀ, ਬੁਕਿੰਗ WhatsApp ਤੇ ਹੀ ਹੋਣੀ ਆ।
ਹਾਂਜੀ ਭਾਜੀ।
ਬੋਲ ਕੇ ਰਿਕਾਰਡਿੰਗ ਭੇਜ ਦਿਓ, ਮੈਸੇਜ ਭੇਜ ਦਿਓ, ਜਿਵੇਂ ਮਰਜ਼ੀ, ਫੋਨ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ, ਜਿਹੜੇ ਵੀਰਾਂ ਨੇ ਇਹਦਾ CRD ਜਿਹਨੇ ਚਲਾਇਆ ਉਹਨਾਂ ਨੂੰ ਤਾਂ ਲੱਗ ਜਾਣਾ ਅੱਜ ਪਤਾ।
ਉਹਨਾਂ ਦਾ ਪਤਾ ਵੈਸੇ ਹੀ ਲੱਗ ਜਾਣਾ ਵੀਡੀਓ 'ਚ ਹੀ, ਤੇ ਦੂਜੇ ਵੀਰਾਂ ਨੂੰ ਐਂ ਜੇ ਲੱਗਣਾ ਕਿਉਂਕਿ ਇਹਦੀ ਆਵਾਜ਼ ਨਹੀਂ ਨਾ ਆਉਂਦੀ, ਉਹਨਾਂ ਨੇ ਕਹਿਣਾ ਵੀ ਹੂੰ
ਹਾਂਜੀ ਹਾਂਜੀ। ਤੇ ਹੁਣ ਜਿਹਨੇ ਕਿਸੇ ਵੀਰ ਭਰਾ ਨੇ ਭੇਜਣਾ ਆ, ਜਦੋਂ ਟਰੈਕਟਰ ਮੰਨ ਲਓ ਹੁਣ ਇੱਕ ਅੱਧਾ ਹੋਰ ਵੀ ਆ ਜਾਣਾ ਸਵੇਰ ਨੂੰ, ਤੇ ਟਰੈਕਟਰ 15 ਦਿਨਾਂ ਬਾਅਦ ਮਿਲਣਾ।
ਹੂੰ ਹੂੰ ਵੀ ਜਿੰਨੇ ਵੀ ਭੇਜਣਾ 15 ਦਿਨ ਦਾ ਟਾਈਮ ਆ।
ਹਾਂਜੀ, ਹੁਣ ਆਪਾਂ ਵੀਰਾ ਬਾਹਰ ਗਿਆ ਆ, ਵੱਡਾ ਸਮਾਨ ਜਦੋਂ ਪੂਰਾ ਹੋ ਗਿਆ ਰੇਂਜ, ਫਿਰ ਦੋ ਤੀਜੇ ਦਿਨ ਹੀ ਵਾਪਸ ਕਰ ਦਿਆ।
ਹੂੰ ਹੂੰ ਫਿਰ ਦੂਜੇ ਤੀਜੇ ਦਿਨ ਦੇ ਦਿਆ ਕਰਾਂਗੇ ਵੀ ਹਾਲ ਦੀ ਘੜੀ 15 ਦਿਨ ਜੇ ਕਿਸੇ ਨੇ ਹੁਣ ਭੇਜਣਾ ਤੇ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਟਰੈਕਟਰ। ਵੀਰ ਜਿਨ੍ਹਾਂ ਦਾ ਟਰੈਕਟਰ ਆ ਉਹ ਤਾਂ ਪੂਰੇ ਖੁਸ਼ ਆ, ਉਹਨਾਂ ਵੱਲੋਂ ਐਨ ਓਕੇ ਆ ਟਨਾ ਟਨ।
ਤੇ ਇੱਕ ਗੱਲ ਆਪਾਂ ਹੋਰ ਕਰਨੀ, ਥੋੜੀ ਤੁਹਾਡੀ ਗੱਲ ਕੱਟਤੀ।
ਹਾਂ ਹਾਂ, ਕੋਈ ਗੱਲ ਨਹੀਂ ਵੀਰੇ।
ਇਹ ਜੌਂਡੀਅਰ ਦੀ ਆਪਾਂ ਥੋੜਾ ਟਾਈਮ ਹੀ ਲੈਣਾ ਆ, ਉਹਦੀ ਵੀਡੀਓ ਆਪਾਂ ਪਾਵਾਂਗੇ। ਤੇ ਦੂਜੇ ਬਾਕੀ ਬ੍ਰਾਂਡਾਂ ਨੂੰ ਹਲੇ ਟਾਈਮ ਲਾਉਣਾ ਆ, ਉਹ ਨਾਲ ਧਿਆਨ ਘੱਟ ਆ ਥੋੜਾ ਜਿਹਾ।
ਓਕੇ, ਧਿਆਨ ਘਟਾ ਬਾਈ, ਸਿੱਧੀ ਜੀ ਗੱਲ, ਫੈਨ ਹਾਲੈਂਡ ਦਾ ਯਾਰ, ਤਾਂ ਹੀ ਤਾਂ ਮੈਂ ਕਹਿੰਦਾ ਨਾ ਵੀ ਮੇਰੀ ਲਾਹ ਪਾ ਕਰ ਦਿੰਦਾ।
ਹਾਂਜੀ, ਸਿੱਧਾ ਹੀ।
ਸਿੱਧੀ ਜੀ ਗੱਲ ਹੈ, ਫੈਨ ਹਾਲੈਂਡ ਦਾ, ਸ਼ੌਂਕ ਨਾਲ, ਸ਼ੌਂਕ
ਸ਼ੌਂਕ ਨਾਲ ਕੰਮ ਵਧੀਆ ਹੋ ਜਾਂਦਾ ਨਾ।
ਹਾਂਜੀ
ਕੰਮ ਹੁੰਦੇ ਵੀ ਸ਼ੌਂਕ ਨਾਲ। ਤੇ ਦੋ ਸਾਨੂੰ ਆਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਗਲਤੀ ਸ਼ਲਤੀ ਲਈ ਮਾਫੀ ਆ ਮੇਰਾ ਵੀ।
ਹਾਂਜੀ।
ਤੇ ਨੰਬਰ ਬਾਈ ਦਾ ਡਿਸਪਲੇ ਤੇ ਦਿੱਤਾ ਹੋਇਆ। ਮੈਂ ਫਿਰ ਵਾਰ-ਵਾਰ ਗੱਲ ਕਰਦਾ, WhatsApp ਤੇ ਕਾਲ ਕਰਨ ਦਾ ਨਹੀਂ ਫਾਇਦਾ, WhatsApp ਕਾਲ ਮੈਂ ਲਿਖ ਕੇ ਵੀ ਵੈਸੇ ਪਾਉਂਗਾ ਵੀ ਨੰਬਰ WhatsApp ਵਾਲਾ।
PTO power ਵੀ ਆਪਣੇ ਆਪ ਹੀ ਵਧ ਜਾਣੀ ਆ ਪਾਵਰ ਵਧਣ ਦੇ ਨਾਲ। ਪੀਟੀਓ, ਹਾਂ ਹਾਂਜੀ ਹਾਂਜੀ ਹਾਂਜੀ।
ਜ਼ੋਰ ਜਦੋਂ ਅੱਗੋਂ ਵੱਧ ਗਿਆ, ਪਾਵਰ ਆਪੇ ਵੱਧ ਜਾਣੀ ਹੈ।
ਹੁਣ
ਪੀਟੀਓ ਪਾਵਰ ਦੀ ਜੇ ਆਪਾਂ ਭਾਜੀ ਗੱਲ ਕਰੀਏ ਨਾ, ਜਦੋਂ ਨਹੀਂ ਵੀ ਕੁਛ ਆਪਾਂ ਕੀਤਾ ਸੀ ਪੀਟੀਓ ਦੇ ਵਿੱਚ, ਇਹਦੇ ਉਦੋਂ ਹੀ ਜਾਨ ਨਾਰਮਲ ਟਰੈਕਟਰ ਦੇ ਜਿੱਦਾਂ ਮੁਕਾਬਲੇ ਬਹੁਤ ਵਧੀਆ ਜ਼ੋਰ, ਪੀਟੀਓ ਲਈ ਬਹੁਤ ਵਧੀਆ ਕਾਮਯਾਬ ਚੀਜ਼ ਆ। ਤੇ ਜੇ ਆਪਾਂ ਹੁਣ ਹਾਂਜੀ ਨਾਰਮਲ ਟਰੈਕਟਰ ਦੇਖੀਦਾ, ਡਿਸਟ੍ਰੀਬਿਊਟਰ 'ਚ ਵੀ ਜਿਹੜੀਆਂ ਕੰਪਨੀ ਨੇ ਖੂਬੀਆਂ ਦਿੱਤੀਆਂ ਵੀ ਡਿਸਟ੍ਰੀਬਿਊਟਰ ਤੇ ਪੀਟੀਓ ਦੇ ਵਿੱਚ ਜਾਨ ਨਾਰਮਲ ਟਰੈਕਟਰ ਨੂੰ ਬਹੁਤ ਜ਼ਿਆਦਾ ਵੱਧ ਸੀ।
ਤੇ ਹੁਣ ਤਾਂ ਫਿਰ ਉਦੋਂ ਹੀ ਵਧ ਗਿਆ ਕੰਮ।
ਹੁਣ ਤਾਂ ਬਾਕੀ ਤੁਸੀਂ ਦੇਖਿਆ ਹੀ ਆ ਜੀ। ਹਾਂਜੀ,
ਹੁਣ ਤਾਂ ਗੱਲਾਂ ਗਾਂ ਦੀਆਂ ਹੋ ਗਈਆਂ
ਕਈ ਵੀਰਾਂ ਦਾ ਸਵਾਲ ਹੋਣਾ ਨਾ ਵੀ ਸੁਪਰ ਸੀਡਰ ਤੇ ਜਾਂ ਰੂਟਾਵੇਟਰ ਤੇ ਕਿੱਦਾਂ ਰਹੂਗਾ, ਉੱਤੇ ਵੀ ਇਹਨੂੰ ਫੁੱਲ ਰਿਜ਼ਲਟ ਹੀ ਹੋਊਗਾ ਜੀ।
ਸਾਰੇ ਕਿਤੇ ਹੀ। ਆਪਾਂ ਕਿਸੇ ਦਿਨ ਉੱਥੇ ਆਪਾਂ ਸਾਰੇ ਟੈਸਟ ਹੀ ਕਰ ਦੇਣੇ ਯਾਰ, ਜਦੋਂ ਹੁਣ ਆਪਾਂ ਕੀਤਾ ਨਾ, ਉਹਦੇ ਆਪਾਂ ਸਾਰੇ ਟੈਸਟ ਹੀ ਕਰ ਦੇਣੇ।
ਕੋਈ ਨਹੀਂ। ਹਾਂਜੀ ਹਾਂਜੀ।
ਤੇ ਦੋ ਸਾਨੂੰ ਆਗਿਆ, ਵੱਧ ਘੱਟ ਸ਼ਬਦ ਲਈ ਮਾਫੀ ਆ।
ਠੀਕ।
ਜੇ ਕੋਈ ਗੱਲਬਾਤ ਕਰਦੇ ਆ ਵੱਧ ਘੱਟ ਸ਼ਬਦ ਨਿਕਲਿਆ ਹੋਵੇ, ਮਾਫੀ ਆ।
ਹਾਂਜੀ।
ਲੇਟ ਬਹੁਤ ਹੋ ਗਿਆ, ਹੁਣ ਸੂਰਜ ਦੇਵਤਾ ਚਲੇ ਗਿਆ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।